ਜੈ ਭੀਮ, ਜੈ ਭਾਰਤ। ਮੈਂ ਜੀ ਰਿੰਪੀ ਕੌਰ ਝੱਖੜਵਾਲਾ। ਅੱਜ ਅਸੀਂ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਭੱਠਾ ਮਜ਼ਦੂਰ ਵੀਰਾਂ ਕੋਲੇ ਪਹੁੰਚੇ ਆ, ਜਿੱਥੇ ਕਿ ਭੱਠਾ ਮਾਲਕਾਂ ਵੱਲੋਂ ਮਜ਼ਦੂਰਾਂ ਦੇ ਨਾਲ ਅੰਨ੍ਹੀ ਲੁੱਟ ਕੀਤੀ ਜਾ ਰਹੀ ਹੈ। ਸਰਕਾਰੀ ਰੇਟ 903 ਰੁਪਈਏ, ਮਜ਼ਦੂਰਾਂ ਨੂੰ ਭੱਠਾ ਮਾਲਕਾਂ ਵੱਲੋਂ 500 ਰੁਪਈਆ ਦਿੱਤਾ ਜਾ ਰਿਹਾ। ਭੱਠਾ ਹੈਗਾ ਭਾਰਤ ਬ੍ਰਿਕਸ, ਜੰਡੀਆਂ ਰੋਡ, ਗਿੱਦੜਬਾਹਾ। ਇੱਕ ਭੱਠਾ ਹੈਗਾ ਮਾਲਵਾ ਬੀਕਿਓ, ਲੂਲ ਬਾਈ ਰੋਡ, ਗਿੱਦੜਬਾਹਾ, ਜਿੱਥੇ ਕਿ ਮਜ਼ਦੂਰਾਂ ਦੇ ਨਾਲ ਅੱਧੋ ਅੱਧੀ ਦਾ ਹੀ ਜਿਹੜਾ ਲੁੱਟ ਕੀਤੀ ਜਾ ਰਹੀ ਹੈ। ਅਸੀਂ ਵਾਰ-ਵਾਰ ਐਸਡੀਐਮ ਸਾਹਿਬ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਐਪਲੀਕੇਸ਼ਨ ਦੇਣ ਦੀ, ਪਰ ਇੱਥੋਂ ਦਾ ਜਿਹੜਾ ਐਸਡੀਐਮ ਦਫ਼ਤਰ ਦਾ ਪ੍ਰਸ਼ਾਸਨ ਹੈ, ਇੰਨਾ ਕੁ ਜ਼ਿਆਦਾ ਘਟੀਆ ਹੈ, ਜਿਨ੍ਹਾਂ ਨੇ ਮਜ਼ਦੂਰਾਂ ਦੀ ਐਪਲੀਕੇਸ਼ਨ ਲੈਣ ਤੋਂ ਨਾਂਹ ਕਰਤੀ। ਮਜ਼ਦੂਰ ਵਿਚਾਰੇ 20 ਦਿਨ ਤੋਂ ਵਿਹਲੇ ਬੈਠੇ ਆ ਭੱਠੇ ਤੇ, ਜਦ ਕਿ ਇਹਨਾਂ ਕੋਲੇ ਖਾਣ ਪੀਣ ਵਾਸਤੇ ਵੀ ਕੁਛ ਨਹੀਂ। ਮਾਲਕ ਤੋਂ ਵਾਰ-ਵਾਰ ਇਹ ਪੈਸੇ ਲੈਣ ਵਾਸਤੇ ਜਾਂਦੇ ਆ, ਪਰ ਇਹਨਾਂ ਨੂੰ ਉਹਨਾਂ ਵੱਲੋਂ ਜਿਹੜਾ ਖਾਣ ਪੀਣ ਵਾਸਤੇ ਵੀ ਪੈਸੇ ਨਹੀਂ ਦਿੱਤੇ ਜਾ ਰਹੇ। ਜਦ ਕਿ ਮਜ਼ਦੂਰ ਜਦ ਚਾਹੇ ਕਿ ਮੇਰਾ ਹਿਸਾਬ ਕਰੋ, ਜੇਕਰ ਮਾਲਕ ਹਿਸਾਬ ਨਹੀਂ ਕਰਦਾ ਤਾਂ ਇਹ ਬੰਧੂਆ ਮਜ਼ਦੂਰੀ ਆ। ਸਨੀ, मालिक को आपने बोला हिसाब करने के लिए?
जी, बोला, लेकिन वो रेट बढ़ाते ही नहीं है।
क्या रेट देते हैं आपको?
उतना ही, 500 ही का।
अच्छा, ਤੇ आपके पास है खर्चा वगैरह?
कुछ भी नहीं बचा पैसे।
ਇੱਥੋਂ ਦੇ ਪ੍ਰਸ਼ਾਸਨ ਨੂੰ ਚਾਹੀਦਾ, ਜਦ ਵੀ ਮਜ਼ਦੂਰ ਹੈ ਇਹਨਾਂ ਦੇ ਕੋਲ ਪਹੁੰਚਦੇ ਆ ਤਾਂ ਉੱਥੇ ਭੱਠੇ ਤੇ ਟੀਮ ਨੂੰ ਲੈ ਕੇ ਰੇਡ ਕਰਨ। ਲੇਬਰ ਇੰਸਪੈਕਟਰ ਨੂੰ ਚਾਹੀਦਾ ਮਜ਼ਦੂਰਾਂ ਦਾ ਹਿਸਾਬ ਭੱਠਿਆਂ ਤੇ ਕਰਵਾਇਆ ਜਾਵੇ, ਰੇਟ ਲਿਸਟਾਂ ਜਿਹੜੀਆਂ ਮਜ਼ਦੂਰਾਂ ਦੀਆਂ ਭੱਠਿਆਂ ਤੇ ਲਾਈਆਂ ਜਾਣ, ਕਿਉਂਕਿ ਜ਼ਿਲ੍ਹਾ ਮੁਕਤਸਰ, ਸ੍ਰੀ ਮੁਕਤਸਰ ਸਾਹਿਬ ਦੇ ਜਿਹੜਾ ਦਫ਼ਤਰ ਦੀਆਂ ਇੱਟਾਂ ਉਹ ਵੀ ਮਜ਼ਦੂਰਾਂ ਨੇ ਪੱਥੀਆਂ, ਐਸਡੀਐਮ ਦਫ਼ਤਰ ਦੇ ਜਿਹੜੀਆਂ ਇੱਟਾਂ ਉਹ ਵੀ ਇਹਨਾਂ ਨੇ ਪੱਥੀਆਂ, ਪਰ ਇਹਨਾਂ ਮਜ਼ਦੂਰਾਂ ਦੇ ਨਾਲ ਅੰਨ੍ਹੀ ਲੁੱਟ ਕੀਤੀ ਜਾ ਰਹੀ ਹੈ। ਅਸੀਂ ਸੀਆਈਡੀ ਵਾਲੇ ਵੀਰਾਂ ਨੂੰ ਨੋਟ ਕਰਾਉਂਦੇ ਹਾਂ ਕਿ ਮਜਬੂਰਨ ਹੀ ਸਾਨੂੰ ਜਿਹੜਾ ਕਿ ਐਸਡੀਐਮ ਗਿੱਦੜਬਾਹਾ ਦੀ ਅਣਗਹਿਲੀ ਦੇ ਕਾਰਨ ਸਾਨੂੰ ਮਜਬੂਰਨ ਜਥੇਬੰਦੀ ਵੱਲੋਂ ਅਣਮਿੱਥੇ ਸਮੇਂ ਲਈ ਜਿਹੜਾ ਸੰਘਰਸ਼ ਹੈ ਐਸਡੀਐਮ ਗਿੱਦੜਬਾਹਾ ਦੇ ਬਾਰ ਅੱਗੇ ਕਰਨਾ ਪੈਣਾ, ਜਿਸ ਦੀ ਸਾਰੀ ਜ਼ਿੰਮੇਵਾਰੀ ਜ਼ਿਲ੍ਹਾ ਪ੍ਰਸ਼ਾਸਨ ਦੀ ਹੋਵੇਗੀ। ਕੱਲ੍ਹ ਮਿਤੀ 18/6/24 ਨੂੰ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਐਸਡੀਐਮ ਗਿੱਦੜਬਾਹਾ ਪਹੁੰਚੋ ਤਾਂ ਕਿ ਆਪਾਂ ਇਹਨਾਂ ਭੱਠਾ ਮਜ਼ਦੂਰਾਂ ਦਾ ਸਾਥ ਦੇ ਸਕੀਏ। ਜੈ ਭੀਮ, ਜੈ ਭਾਰਤ।